Hi everyone, welcome back to my YouTube channel. ਉਮੀਦ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। So thank you so much, ਤੁਸੀਂ ਪਿਛਲੀ ਵੀਡੀਓ ਨੂੰ ਬਹੁਤ ਪਿਆਰ ਦਿੱਤਾ। ਉਸੇ ਸੀਰੀਜ਼ ਨੂੰ ਕੰਟੀਨਿਊ ਕਰਦਿਆਂ ਹੋਇਆਂ ਫਿਰ ਪੰਜ ਵੀਡੀਓ ਤੁਹਾਡੇ ਅੱਗੇ ਲੈ ਕੇ ਆਇਆ। ਸੋ ਨਾ ਜ਼ਿਆਦਾ ਟਾਈਮ ਖਰਾਬ ਕਰਦਿਆਂ ਆਜੋ ਕਰਦੇ ਹਾਂ ਸਟਾਰਟ। ਯਾਰ, ਅੱਜ ਕੱਲ ਦੇ ਜਵਾਕ ਨਾ ਬਹੁਤ ਤੇਜ਼ ਆ। ਬੋਲਦੇ ਬਾਹਰ ਡਿੱਗ ਪਿਆ। ਆਹ ਦੇਖਿਓ, ਉਹ ਵੇਖ ਸ਼ੁਰੂ ਕਰਾਂ ਐਂਡ ਉੱਤੇ ਵੜ ਗਿਆ ਸਿੱਧਾ। ਆਜੋ ਤੁਹਾਨੂੰ ਮਿਲਾਉਂਦੇ ਆ ਡੋਲੀਆਂ ਦੀ ਕਾਰ 'ਚ ਬੈਠੀ ਹੀਰ ਤੇ ਉਹਦੇ ਰਾਂਝੇ ਨਾਲ। ਆਏ ਹਾਏ, ਆ ਗਿਆ, ਖੜ ਗਿਆ ਗਾੜੀ। ਕਿਆ ਬਾਤ ਹੈ! ਛਾਲ ਕਿੰਨੀ ਤਗੜੀ ਮਾਰੀ ਉਹਨੇ। ਆ ਜਾਂਦੇ ਹੀ ਸਾਰੇ। ਆਈ ਸ਼ਾਬਾਸ਼, ਆਏ ਹਾਏ, ਆਏ ਹਾਏ, ਲੰਘ ਕੇ ਵਿਖਾ ਤੇਰਾ ਦੁਲਾਰੇ। ਹਾਂਜੀ, ਕਿੱਦਾਂ ਲੱਗੀ ਵੀਡੀਓ? ਵਧੀਆ ਲੱਗੀ ਆ? ਫਟਾਫਟ ਚੈਨਲ ਕਰੋ ਸਬਸਕ੍ਰਾਈਬ ਤੇ ਆਜੋ ਦੇਖਦੇ ਹਾਂ ਤੀਸਰੀ ਵੀਡੀਓ। ਯਾਰ, ਪੰਗਾ ਉੱਥੇ ਲਓ ਜਿੱਥੇ ਆਪਦਾ ਵੱਸ ਚੱਲੇ, ਨਹੀਂ ਤੇ ਕੀ ਹੁੰਦਾ, ਆਓ ਤੁਹਾਨੂੰ ਦਿਖਾਉਂਦੇ ਹਾਂ।
ਕਿੱਥੇ ਭੱਜ ਜੇਂਗੀ ਜਾਨ ਪੁੱਠਾ ਪੰਗਾ ਲੈ ਲਿਆ ਐਵੇਂ ਬੋਕਦੇ ਸਿੰਘਾਂ ਨੂੰ
ਚੁੜਾ ਕੇ, ਜੱਟੀਏ, ਹੱਥ ਲਾ ਕੇ, ਪੁੱਠਾ ਪੰਗਾ
ਲੈ ਲਿਆ ਜੱਟੀਏ।
ਪਰੀ
ਚੱਕ ਦੇ।
ਉਹ ਨਹੀਂ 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 ਨਹੀਂ, ਦੇਵਗਨ ਸਾਹਿਬ, ਨਹੀਂ, ਗੁੱਸਾ ਨਹੀਂ ਕਰਨਾ। ਆ ਅਗਲੀ ਵੀਡੀਓ ਦੇਖਿਓ, ਆ ਵੀਡੀਓ ਵਧੀਆ। ਆਓ ਚੈੱਕ ਕਰਦੇ ਹਾਂ ਸਾਰੇ, ਆਜੋ, ਆ ਵੀਡੀਓ ਦੇਖੋ।
ਵੇ ਮੁੰਡਿਆ, ਤੇਰੀ ਘਰ ਵਾਲੀ ਮੈਨੂੰ ਪੁੱਠਾ ਸਿੱਧਾ ਬੋਲਦੀ ਏ, ਉਹਨੂੰ ਸਮਝਾ ਕੇ ਰੱਖ।
ਅੱਛਾ, ਉਹਦੀ ਐਡੀ ਹਿੰਮਤ ਬੇਬੇ, ਉਹਨੂੰ ਮੈਂ ਕਰਦਾ ਸਿੱਧਾ। ਜਾ ਦਫਾ ਹੋ ਜਾ ਮੇਰੇ ਘਰ ਚੋਂ। ਮੇਰੀ ਮਾਂ ਨੂੰ ਤੂੰ ਪੁੱਠਾ ਸਿੱਧਾ ਬੋਲਦੀ ਐ, ਘਰ ਦੇ ਕੰਮ ਹੀ ਨੇ, ਮੇਰੀ ਮਾਂ ਕਰ ਲਿਆ ਕਰੂਗੀ। ਉਹ ਸਵੇਰੇ 4 ਵਜੇ ਉੱਠ ਕੇ ਤੂੰ ਗੋਹਾ ਹੀ ਸਿੱਟਦੀ ਐ, ਮੇਰੀ ਮਾਂ ਸਿੱਟ ਲਿਆ ਕਰੂਗੀ। ਉਦੋਂ ਬਾਅਦ ਤੂੰ ਝਾੜੂ ਪੋਚਾ ਕਰਦੀ ਐ, ਉਹ ਵੀ ਮੇਰੀ ਮਾਂ ਕਰ ਲਿਆ ਕਰੂਗੀ। ਪਿੱਛੇ ਰਹਿ ਜਾਂਦਾ ਰੋਟੀਆਂ ਦਾ ਕੰਮ, ਉਹ ਵੀ ਮੇਰੀ ਮਾਂ ਕਰ ਲਿਆ ਕਰੂਗੀ। ਤੇਰੀ ਸਾਨੂੰ ਕੋਈ ਲੋੜ ਨਹੀਂ।
ਵੇ ਤੂੰ ਭੋਲੀ ਭਾਲੀ ਕੁੜੀ ਨੂੰ ਕਿਉਂ ਤੰਗ ਕਰਨਾ ਹੈ? ਕੁੜੀਏ, ਤੂੰ ਉੱਠ ਕੇ ਕੰਮ ਕਰ, ਮੈਂ ਇਹਨੂੰ ਸਿੱਧਿਆ ਕਰਨੀ ਆ।
ਅੱਜ ਦੀ ਪੰਜਵੀਂ ਤੇ ਲਾਸਟ ਵੀਡੀਓ, ਇਹਦੇ ਬਾਰੇ ਮੈਂ ਕੁਝ ਨਹੀਂ ਕਹਿਣਾ, ਤੁਸੀਂ ਆਪ ਹੀ ਚੈੱਕ ਕਰੋ। ਆ ਜਾਓ। ਤੇ ਸ਼ਨੀਵਾਰ ਦੀ ਸਾਰਾ ਪਿੰਡ ਹੀ ਮਗਰ ਲੱਗਾ।
भाई, मज़ा आया।
Okay, so that's it. ਉਮੀਦ ਕਰਦੇ ਹਾਂ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਊਗੀ। ਅਗਰ ਵਧੀਆ ਲੱਗੀ ਤੇ ਜਾਂਦੇ ਜਾਂਦੇ ਚੈਨਲ ਜਰੂਰ ਸਬਸਕ੍ਰਾਈਬ ਕਰ ਦਿਓ। ਤੁਹਾਡਾ ਓਪੀਨੀਅਨ, ਤੁਹਾਡਾ ਜੋ ਵੀ ਸਲਾਹ ਹੋਇਆ, ਸਾਡੇ ਨਾਲ ਜਰੂਰ ਸ਼ੇਅਰ ਕਰਿਓ ਤੇ ਮਿਲਦੇ ਹਾਂ ਫਿਰ ਨੈਕਸਟ ਵੀਡੀਓ। ਸਤਿ ਸ਼੍ਰੀ ਅਕਾਲ।